ਲੁਧਿਆਣਾ ਦੇ ਕੋਰਟ ਕੰਪਲੈਕਸ ਦੇ ਵਿੱਚ ਅੱਜ ਉਸ ਵੇਲੇ ਸਹਿਮ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਇੱਕ ਲੜਕੀ ਵੱਲੋਂ ਇਮਾਰਤ ਦੀ ਅੱਠਵੀਂ ਮੰਜ਼ਲ ਤੋਂ ਛਾਲ ਮਾਰ ਦਿੱਤੀ ਗਈ, ਜਿਸ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ, ਪਰ ਉਸ ਦੀ ਮੌਤ ਹੋ ਚੁੱਕੀ ਸੀ। ਲੜਕੀ ਦੀ ਹਾਲੇ ਤੱਕ ਸ਼ਨਾਖਤ ਨਹੀਂ ਹੋ ਪਾਈ ਹੈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੱਸਦੀ ਹੈ ਕਿ ਦੁਪਹਿਰ ਲਗਭਗ ਬਾਰਾਂ ਵਜੇ ਦੇ ਕਰੀਬ ਇਹ ਹਾਦਸਾ ਹੋਇਆ ਸੀ, ਜਿਸ ਤੋਂ ਬਾਅਦ ਤੁਰੰਤ ਲੁਧਿਆਣਾ ਕੋਰਟ ਕੰਪਲੈਕਸ ਦੀ ਚੌਂਕੀ ਵੱਲੋਂ ਲੜਕੀ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਮੌਕੇ ਤੇ ਮੌਜੂਦ ਜਾਂਚ ਅਧਿਕਾਰੀ ਨੇ ਦੱਸਿਆ ਕਿ ਅੱਠਵੀਂ ਮੰਜ਼ਲ ਤੋਂ ਲੜਕੀ ਨੇ ਛਾਲ ਮਾਰੀ ਹੈ। ਹਾਲਾਂਕਿ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਲੜਕੀ ਦੀ ਮੌਤ ਮੌਕੇ ਤੇ ਹੀ ਹੋ ਗਈ ਸੀ, ਉਹਨਾਂ ਕਿਹਾ ਕਿ ਇਸ ਬਾਰੇ ਡਾਕਟਰ ਹੀ ਵਧੇਰੇ ਜਾਣਕਾਰੀ ਦੇ ਸਕਣਗੇ। ਪੋਸਟਮਾਰਟਮ ਕਰਨ ਤੋਂ ਬਾਅਦ ਹੀ ਇਹ ਸਾਰੀ ਜਾਣਕਾਰੀ ਸਾਹਮਣੇ ਆ ਸਕੇਗੀ, ਪਰ ਉਹਨਾਂ ਨੇ ਇਹਨਾਂ ਕਿਹਾ ਕਿ ਫਿਲਹਾਲ ਲੜਕੀ ਦੀ ਸ਼ਨਾਖਤ ਨਹੀਂ ਹੋ ਪਾਈ ਹੈ।
ਸਰ, ਦੱਸੋ ਕੀ ਗੱਲ ਕੀ ਹੋਈ ਸਰ? ਕਿਹੜੇ ਕਿੱਥੋਂ ਦੀ ਗੱਲ ਹੈ?
ਇਹ ਕੋਰਟ ਕੰਪਲੈਕਸ ਦੀ ਗੱਲ ਹੈ।
ਹਾਂਜੀ ਹਾਂਜੀ, ਕੀ ਹੋਇਆ ਕੀ ਜੀ?
ਹੋਇਆ ਤਾਂ ਦੇਖੋ ਕੁਝ ਵੀ ਨਹੀਂ ਹੈ। ਇਹਨੇ ਲੜਕੀ ਵੀਹ ਤੋਂ ਬਾਈ ਸਾਲ ਦੀ ਉਮਰ ਲੱਗਦੀ ਹੈ।
ਕਿੰਨੇ- ਕਿੰਨੇ ਸਾਲ ਦੀ ਕੁੜੀ ਹੈ? ਅੱਛਾ ਜੀ, ਕੋਈ ਕਾਰਨਾਂ ਦਾ ਪਤਾ ਲੱਗਿਆ?
ਪਰ ਇਹਦੇ- ਨਹੀਂ, ਕੋਈ ਕਾਰਨ ਨਹੀਂ, ਅਜੇ ਤਾਂ ਅਸੀਂ ਲੈ ਕੇ ਹੀ ਆਏ ਸੀ ਹਸਪੀਟਲ।
ਅੱਛਾ ਜੀ।
ਹਾਂਜੀ।
ਅਹ
ਕਿੰਨੇ ਵਜੇ ਦੀ ਘਟਨਾ ਹੈਗੀ ਹੈ ਸਰ? ਕਿੰਨੇ ਕੁ ਵਜੇ ਦੀ ਘਟਨਾ ਹੈਗੀ?
ਕਿੰਨੇ ਵਜੇ ਦੀ ਘਟਨਾ ਸਰ?
ਉਹ ਕਰੀਬ ਹੁਣ ਤੋਂ ਕੋਈ ਵੀਹ ਮਿੰਟ ਪਹਿਲੇ, ਵੀਹ ਪੱਚੀ ਮਿੰਟ ਪਹਿਲੇ।
ਕਹਿੰਦੇ ਛਾਲ ਮਾਰੀ ਕੋਈ ਨੇ?
ਹਾਂ, ਇਹਨੇ ਉਹ ਅੱਠਵੀਂ ਮੰਜ਼ਿਲ ਤੋਂ ਛਾਲ ਮਾਰੀ ਹੈ। ਇਹ ਬੈਕ ਸਾਈਡ ਤੇ ਡਿੱਗੇ ਸੀ।
ਹਸਪਤਾਲ ਹੋ ਕੇ ਹੋਈ ਹੈ ਜਾਂ ਉੱਥੇ ਔਨ the spot he death ਹੋ ਗਈ?
ਦੇਖੋ ਜੀ, ਡਾਕਟਰ ਸਾਹਿਬ ਦੇ ਚੈੱਕ ਕਰਨ ਤੇ ਹੀ ਆਪਾਂ ਕਲੀਅਰ ਕਰ ਸਕਦੇ ਸੀ ਵੀ ਉਹ ਇੱਥੇ ਚੈੱਕ ਕੀਤਾ ਤੇ ਵੀ ਇਹ ਡੈੱਡ ਹੈਗੀ।
ਅੱਛਾ, ਘਰ
ਸ਼ਨਾਖਤ ਹੋ ਪਈ ਹੈ ਵੀ ਕਿੱਥੇ?
ਨਹੀਂ, ਅਜੇ ਤੱਕ ਕੋਈ ਸ਼ਨਾਖਤ ਨਹੀਂ ਹੈ।
ਕੋਈ ਘਰ ਦਾ?
ਮੈਂਬਰ ਕੋਈ?
ਨਹੀਂ, ਕੋਈ ਅਜੇ ਤੱਕ ਕਲੀਅਰ ਨਹੀਂ ਹੋ ਸਕਿਆ, ਉਹ ਕਰ ਰਹੇ ਆ ਕਲੀਅਰ।